ਭਾਰਤ ਇੱਕ ਵਾਰ ਫਿਰ ਪੁਰਾਤਨ ਰਵਾਇਤਾਂ ਵੱਲ ਪਰਤਦਾ ਵਿਖਾਈ ਦੇ ਰਿਹਾ ਹੈ। ਸੰਖ ਤੇ ਨਗਾਰੇ ਨੇ ਅੱਜ ਇੱਕ ਵੱਖਰੀ ਤਰ੍ਹਾਂ ਦੀ ਦਸਤਕ ਦਿੱਤੀ ਹੈ। ਉਹ ਦਸਤਕ ਕਿੱਥੇ ਦਿੱਤੀ ਗਈ ਹੈ ਤੇ ਕਿਵੇਂ ਦਿੱਤੀ ਗਈ ਹੈ, ਇਹ ਨਵਾਂ ਆਗਾਜ਼ ਕੀ ਹੈ ਤੇ ਕਿਹੜੀ ਪੁਰਾਤਨ ਰਵਾਇਤ ਨੂੰ ਤਲਾਂਜਲੀ ਦੇ ਕੇ ਸੰਖ ਤੇ ਨਗਾਰੇ ਦੀ ਆਮਦ ਹੋਈ ਹੈ, ਇਸ ਮਾਮਲੇ ਸੰਬੰਧੀ ਗੱਲਬਾਤ ਕਰਾਂਗੇ। ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੰਖ ਤੇ ਨਗਾਰੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਨਵੀਂ ਦਿੱਲੀ ਦੇ ਵਿੱਚ ਅੱਜ ਕੌਮੀ ਦਿਹਾੜਾ ਸੀ ਗਣਤੰਤਰ ਦਿਵਸ ਦਾ ਮਨਾਇਆ ਗਿਆ ਤੇ ਜਿਹੜੀ ਉੱਥੇ ਪਰੇਡ ਸੀ, ਕੌਮੀ ਪਰੇਡ, ਜਿਸ ਦੀ ਪਹਿਲਾਂ ਅਕਸਰ ਜਿਹੜੀ ਸ਼ੁਰੂਆਤ ਉਹ ਬੈਂਡ ਵਾਜੇ ਨਾਲ ਹੁੰਦੀ ਸੀ, ਪਰੰਤੂ ਅੱਜ ਉਹਦੇ ਵਿੱਚ ਇੱਕ ਪਰਿਵਰਤਨ ਆਇਆ ਹੈ। ਉਹ ਪਰਿਵਰਤਨ ਕੀ ਹੈ ਕਿ ਸੰਖ ਤੇ ਨਗਾਰੇ ਦੇ ਨਾਲ ਕੌਮੀ ਪਰੇਡ ਦੀ ਸ਼ੁਰੂਆਤ ਹੋਈ ਹੈ। ਸੰਖ ਤੇ ਨਗਾਰੇ ਦਾ ਭਾਰਤੀ ਸਮਾਜ ਦੇ ਵਿੱਚ, ਭਾਰਤੀ ਧਰਮ ਸ਼ਾਸਤਰ ਦੇ ਵਿੱਚ ਜਾਂ ਓਵਰਆਲ ਇਤਿਹਾਸ ਦੇ ਵਿੱਚ ਆਪਾਂ ਕਿਵੇਂ ਇਹਦੇ ਦਰਸ਼ਨ ਕਰ ਸਕਦੇ ਹਾਂ, ਕੀ ਮਹੱਤਤਾ ਹੈ ਸੰਖ ਤੇ ਨਗਾਰੇ ਦੀ, ਤੇ ਇਸ ਤੋਂ ਬਾਅਦ ਵਿੱਚ ਆਪਾਂ ਉਹ ਜਿਹੜਾ ਬੀਣ ਵਾਜੇ ਨਾਲ ਜਿਹੜਾ ਬੈਂਡ ਵਾਜਾ ਵੱਜ ਕੇ ਪਹਿਲਾਂ ਪਰੇਡ ਸ਼ੁਰੂਆਤ ਜਿਹੜੀ ਹੁੰਦੀ ਸੀ, ਉਹਦੇ ਵਿੱਚ ਜਿਹੜੀ ਤਬਦੀਲੀ ਆਈ ਹੈ ਉਹ ਕਿਉਂ ਕਰਨੀ ਪਈ, ਅਜਿਹਾ ਕਿਉਂ ਹੋਇਆ ਤੇ ਕਿਹੜੇ-ਕਿਹੜੇ ਪਰਿਵਰਤਨ ਆਪਾਂ ਇਸ ਸਾਰੇ ਮਾਮਲੇ ਦੇ ਵਿੱਚੋਂ ਵੇਖ ਸਕਦੇ ਹਾਂ? ਜੀ
ਭਿੰਡਰ ਸਾਹਿਬ, ਭਾਰਤ ਬਹੁਤ ਵੱਡੀ ਕਰਵਟ ਲੈ ਰਿਹਾ ਹੈ, ਆਪਣੀ ਵਿਰਾਸਤ ਵੱਲ ਨੂੰ ਪਰਤ ਰਿਹਾ ਹੈ, ਬੜਾ ਵਿਸ਼ਵ ਦੇ ਉੱਪਰ ਆਪਣਾ ਵੱਖਰਾ ਨਾਮ ਬਣਾ ਰਿਹਾ ਹੈਗਾ। ਹੁਣ ਜਿਸ ਤਰ੍ਹਾਂ ਕਿ ਅੱਜ ਗਣਤੰਤਰ ਦਿਵਸ ਦੇ ਉੱਪਰ ਸੰਖ ਤੇ ਨਗਾਰੇ ਦੇ ਨਾਲ ਜਿਹੜੀ ਰਾਸ਼ਟਰੀ ਪਰੇਡ ਹੈ ਉਹਦੀ ਸ਼ੁਰੂਆਤ ਹੋਈ ਹੈ। ਇਹਦੇ ਤੋਂ ਪਹਿਲਾਂ ਕਿ ਆਪਾਂ ਇਹ ਜਾਣੀਏ ਕਿ ਸੰਖ ਔਰ ਨਗਾਰੇ ਦੀ ਭਾਰਤੀ ਪਰੰਪਰਾ ਦੇ ਵਿੱਚ, ਭਾਰਤ ਦੇ ਇਤਿਹਾਸ ਇਤਿਹਾਸ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈਗੀ ਹੈ। ਸੰਖ ਦੀ ਧਾਰਮਿਕ ਮਹੱਤਤਾ ਵੀ ਹੈ, ਸਮਾਜਿਕ ਮਹੱਤਤਾ ਵੀ ਹੈ, ਰਾਜਨੀਤਿਕ ਮਹੱਤਤਾ ਵੀ ਹੈ। ਤੇ ਇਹਨੂੰ ਵਿਗਿਆਨਿਕ ਢੰਗ ਨਾਲ ਦੇਖਿਆ ਜਾਵੇ ਤਾਂ ਇਹਦੀ ਕਈ ਆਚਾਰੀਆ ਇਹ ਵੀ ਦੱਸਦੇ ਨੇ ਇਹਦੇ ਨਾਲ ਸਿਹਤ ਦੇ ਉੱਪਰ ਵੀ ਅਸਰ ਪੈਂਦਾ ਹੈ। ਜਿਹੜੇ ਬੰਦੇ ਇਸ ਦਾ ਪ੍ਰਯੋਗ ਕਰਦੇ ਨੇ ਸੰਖ ਵਜਾਉਣ ਦੇ ਨਾਲ ਸਾਹਾਂ ਦੀ ਧਵਨੀਆਂ ਦੇ ਉੱਪਰ ਵੀ ਅਸਰ ਪੈਂਦਾ ਹੈ।
ਹੂੰ
ਸੰਖ ਦੀ ਬਹੁਤ ਵੱਡੀ ਮਹੱਤਤਾ ਹੈ ਭਾਰਤੀ ਸਮਾਜ ਦੇ ਵਿੱਚ, ਭਾਰਤੀ ਇਤਿਹਾਸ ਦੇ ਵਿੱਚ, ਇਸ ਤਰ੍ਹਾਂ ਵੀ ਦਰਜਾ ਸ਼ਾਸਤਰਾਂ ਦੇ ਵਿੱਚ ਕਿ ਸੰਖ ਬੜਾ ਪਵਿੱਤਰ ਧੁਨੀ ਦਾ ਉਹ ਹੈ ਜਿਹੜੇ ਨੂੰ ਵਜਾਇਆ ਜਾਂਦਾ ਮੰਦਰਾਂ ਦੇ ਵਿੱਚ, ਅੱਜ ਵੀ ਵਜਾਇਆ ਜਾਂਦਾ ਤੇ ਇਸ ਦੀ ਧੁਨੀ ਯੁੱਧ ਜੰਗ ਦੇ ਦੌਰਾਨ ਜਾਂ ਸ਼ੁਭ ਕੰਮਾਂ ਦੇ ਦੌਰਾਨ ਵੀ ਇਹ ਵਜਾਇਆ ਜਾਂਦਾ ਸੀ। ਤੇ ਇਹ ਵੀ ਜ਼ਿਕਰ ਆਉਂਦਾ ਹੈ ਕਿ ਸੰਖ ਦਾ ਦਾ ਇੱਕ ਪਾਤਰ ਸੀ ਤੇ ਇੱਕ ਕਰੂਰ ਜਿਹੜਾ ਕਿ ਦੁਸ਼ਟ ਆਤਮਾ ਸੀ, ਜਿਹੜਾ ਕਿ ਵੇਦਾਂ ਨੂੰ ਲੈ ਕੇ ਸਮੁੰਦਰ ਦੀ ਤਹਿ ਦੇ ਵਿੱਚ ਚਲਿਆ ਗਿਆ ਸੀ। ਫਿਰ ਇਹਦੇ ਬਾਰੇ ਇਹ ਜ਼ਿਕਰ ਆਉਂਦਾ ਹੈ ਕਿ ਵਿਸ਼ਨੂੰ ਜੀ ਨੇ ਮੱਛ ਅਵਤਾਰ ਦਾ ਰੂਪ ਧਾਰ ਕੇ ਸੰਖ ਨੂੰ ਮਾਰਿਆ ਤੇ ਵੇਦ ਧਰਤੀ ਦੇ ਉੱਪਰ ਲਿਆਂਦੇ। ਇਹਦੀ ਇਸ ਤਰ੍ਹਾਂ ਦੀ ਕਥਾ ਵੀ ਪ੍ਰਚਲਿਤ ਹੈ ਭਾਰਤੀ ਇਤਿਹਾਸ ਦੇ ਵਿੱਚ, ਇਸ ਤਰ੍ਹਾਂ ਦਾ ਹੈਗਾ।
ਹੂੰ
ਤੇ ਸੰਖ ਨੂੰ ਸਾਰੇ ਮੰਦਰਾਂ ਦੇ ਵਿੱਚ ਧਾਰਮਿਕ ਸਥਾਨਾਂ ਦੇ ਵਿੱਚ ਵਜਾਇਆ ਜਾਂਦਾ ਹੈ। ਇਹ ਵੀ ਦੇਖਿਆ ਹੋਊਗਾ ਜਿਹੜੇ ਕਿ ਜਿਸ ਤਰ੍ਹਾਂ ਕਿ ਪ੍ਰਾਚੀਨ ਮਹਾਭਾਰਤ ਦੇ ਵਿੱਚ ਸ਼ੰਖ ਵਜਾ ਕੇ ਯੁੱਧ ਦਾ ਐਲਾਨ ਵੀ ਕੀਤਾ ਜਾਂਦਾ ਸੀਗਾ। ਇਸ ਤਰ੍ਹਾਂ ਦੀ ਬੜੀ ਸ਼ੰਖ ਦੀ ਬਹੁਤ ਵੱਡੀ ਮਹੱਤਤਾ ਰਹੀ ਹੈ। ਇਵੇਂ ਜਿਵੇਂ ਨਗਾਰੇ ਦੀ, ਨਗਾਰਾ ਜਿਹੜਾ ਕਿ ਇੱਕ ਬਹੁਤ ਹੀ ਵੀਰ ਰਸੀ ਸੰਗੀਤ ਦਾ ਸੰਗੀਤ ਦਾ ਧੁਨੀ ਦਾ
ਹੂੰ ਜੀ
ਯੰਤਰ ਹੈ, ਜਿਹੜਾ ਕਿ ਜਿਹੜਾ ਕਿ ਵੀਰ ਰਸ ਪੈਦਾ ਕਰਦਾ ਹੈ।
ਜੀ
ਇਹਦੇ ਲਈ ਧਾਤਾਂ ਦਾ ਇਹ ਬਣਿਆ ਹੁੰਦਾ ਹੈ,
ਵੀਰ ਰਸ ਮਤਲਬ ਜੋਸ਼ ਵਾਲਾ, ਜੋਸ਼ੀਲਾ ਰਸ, ਹੂੰ ਜੀ ਜੀ ਜੀ
ਜੋਸ਼ ਵਾਲਾ ਸਾਜ਼ ਹੈ, ਵੀਰ ਰਸੀ ਸਾਜ਼ ਹੈ। ਇਹਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਲੋਹੇ ਅਤੇ ਹੋਰ ਧਾਤ ਦਾ ਬਣਿਆ ਹੁੰਦਾ। ਇਹਦੇ ਉੱਪਰ ਮੱਝ ਦੀ ਖੱਲ ਦਾ ਮੜਿਆ ਹੁੰਦਾ ਤੇ ਉਸ ਨੂੰ ਵਜਾਉਣ ਦੇ ਲਈ ਮੋਟੇ ਡੰਡਿਆਂ ਦੇ ਨਾਲ, ਭਾਰੀ ਡੰਡਿਆਂ ਨਾਲ ਇਹ ਵਜਾਇਆ ਜਾਂਦਾ ਤੇ ਇਹਦੀ ਆਵਾਜ਼ ਉੱਚੀ ਨੀਵੀਂ ਕਰਨ ਦੇ ਲਈ ਇਹਨੂੰ ਗਰਮ ਤੇ ਠੰਡਾ ਵੀ ਕੀਤਾ ਜਾਂਦਾ।
ਹੂੰ ਹੂੰ
ਤੇ ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਰਣਜੀਤ ਨਗਾਰਾ ਬਣਾਇਆ ਸੀ ਤੇ ਉਹ ਵਜਾਇਆ ਜਾਂਦਾ ਸੀਗਾ, ਤੇ ਉਹ ਗੁਰੂ ਜੀ ਦੀ ਸਵਾਰੀ ਦੇ ਅੱਗੇ ਅੱਗੇ ਵਜਾਇਆ ਜਾਂਦਾ ਸੀ।
ਹੂੰ
ਉਸ ਤੋਂ ਬਾਅਦ ਰਿਆਸਤੀ ਪ੍ਰਬੰਧ ਦੇ ਵਿੱਚ ਰਾਜਿਆਂ ਦੇ ਦਰਬਾਰ ਦੇ ਵਿੱਚ ਜਾਂ ਰਾਜਿਆਂ ਦੀ ਜਦੋਂ ਸਵਾਰੀ ਜਾਂਦੀ ਸੀ ਉਸ ਵੇਲੇ ਵੀ ਇਹ ਵਜਾਇਆ ਜਾਂਦਾ ਸੀ। ਹੁਣ ਵੀ ਅੱਜ ਕੱਲ੍ਹ ਵੀ ਇਹ ਰਾਜਸਥਾਨ ਦੇ ਵਿੱਚ ਔਰ ਯੂਪੀ ਦੇ ਵਿੱਚ ਧਾਰਮਿਕ ਸਮਾਗਮਾਂ ਤੇ ਸਮਾਜਿਕ ਮੇਲਿਆਂ ਦੇ ਉੱਪਰ ਇਹ ਨਗਾਰਾ ਵਜਾਇਆ ਜਾਂਦਾ ਹੈ। ਇਸ ਦੀ ਆਪਣੀ ਇੱਕ ਬਹੁਤ ਵੱਡੀ ਇੰਪੋਰਟੈਂਸ ਹੈ, ਜਿਹੜਾ ਕਿ ਜੋਸ਼ ਭਰ ਦਿੰਦਾ ਨਗਾਰਾ। ਤੇ ਇਸ ਲਈ
ਬਿਲਕੁਲ ਡਾਕਟਰ ਸਾਹਿਬ, ਤੁਸੀਂ ਆਪਾਂ ਪੰਜਾਬ ਦੇ ਵਿੱਚ ਵੀ ਨਗਾਰਾ ਵੱਜਦਾ ਹੈ ਧਾਰਮਿਕ ਸਥਾਨਾਂ ਦੇ ਵਿੱਚ, ਖਾਸ ਕਰਕੇ ਸਿੱਖ ਮਤ ਨਾਲ ਜੁੜੇ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਨਗਾਰੇ ਦਾ ਪ੍ਰਯੋਗ ਹੁੰਦਾ ਹੈ ਹੁਣ ਵੀ। ਜੀ।
ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਵਜਾਇਆ ਜਾਂਦਾ ਹੈਗਾ, ਤੇ ਪਰ ਜਿੰਨਾ ਕਿ ਪਹਿਲਾਂ ਸੀ ਪ੍ਰਚਲਿਤ ਉਹ ਉਹ ਥੋੜਾ ਥੋੜਾ ਲੋਪ ਹੋ ਰਿਹਾ ਸੀਗਾ, ਤੇ ਇਹ ਹੁਣ ਰਾਸ਼ਟਰ ਪੱਧਰ ਦੇ ਉੱਪਰ ਅੱਜ ਕੌਮੀ ਪਰੇਡ ਦੇ ਵਿੱਚ ਇਸ ਦਾ ਪ੍ਰਯੋਗ ਕਰਕੇ, ਇਸ ਸਾਜ਼ ਨੂੰ ਵਜਾ ਕੇ ਰਾਸ਼ਟਰੀ ਪਰੇਡ ਨੂੰ ਇਹਦੀ ਮਹੱਤਤਾ ਨੂੰ ਉਜਾਗਰ ਕੀਤਾ ਗਿਆ, ਇਹਦੀ ਇੰਪੋਰਟੈਂਸ ਨੂੰ ਜਗਾਇਆ ਗਿਆ ਤੇ ਸਾਡੇ ਵਿਰਸੇ ਨੂੰ ਕੌਮੀ ਤੇ ਕੌਮਾਂਤਰੀ ਪੱਧਰ ਦੇ ਉੱਪਰ ਇੱਕ ਵੱਖਰਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ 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 ਜੀ ਹੂੰ ਹੂੰ ਹੂੰ
ਤੇ ਸਰਕਾਰ ਨੇ ਇਸ ਦੇ ਲਈ ਆਪਣੇ ਭਾਰਤੀ ਦਰਸ਼ਨ ਦੇ ਵਿੱਚੋਂ, ਭਾਰਤੀ ਇਤਿਹਾਸ ਮਿਥਿਹਾਸ ਦੇ ਵਿੱਚੋਂ ਲੈ ਕੇ ਕੌਮ ਨੂੰ, ਦੇਸ਼ ਨੂੰ, ਰਾਸ਼ਟਰ ਨੂੰ ਕੌਮਾਂਤਰੀ ਪੱਧਰ ਤੇ ਇੱਕ ਵੱਖਰਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਕਿ ਬੜਾ ਹੀ ਪੋਜ਼ਿਟਿਵ ਔਰ ਸਕਾਰਾਤਮਕ ਤੌਰ ਤੇ ਪ੍ਰਭਾਵਸ਼ਾਲੀ ਹੋ ਰਿਹਾ ਹੈਗਾ। ਜੀ ਭਿੰਡਰ ਸਾਹਿਬ।
ਬਿਲਕੁਲ। ਇਸ ਤੋਂ ਪਹਿਲਾਂ ਕਿ ਜਿਹੜੇ ਬੈਂਡ ਵਾਜੇ ਦੇ ਨਾਲ, ਉਹਦੇ ਨਾਲ ਜਿਹੜੀ ਹੈ ਕੌਮੀ ਪਰੇਡ ਗਣਤੰਤਰ ਦਿਹਾੜੇ ਉੱਤੇ ਜਿਹੜੀ ਸ਼ੁਰੂਆਤ ਉਹਦੇ ਜ਼ਰੀਏ ਹੁੰਦੀ ਸੀ, ਇਹਦੇ ਵਿੱਚ ਬਦਲਾਅ ਕਰਨਾ ਪਿਆ, ਬਦਲਾਅ ਹੋ ਚੁੱਕਿਆ ਕਹਿਣ ਦਾ ਭਾਵ।
ਇਹ ਕਿਉਂ ਲੋੜ ਸਮਝੀ ਗਈ ਹੋਏਗੀ ਕਿ ਆਪਾਂ ਇਹ ਜਿਹੜਾ ਬੈਂਡ ਵਾਜਾ ਹੈ ਇਹਨੂੰ ਸਾਈਡ ਤੇ ਕਰੀਏ ਤੇ ਅਸੀਂ ਹੁਣ ਸੰਖ ਤੇ ਨਗਾਰੇ ਵੱਲ ਆਈਏ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਜਿਉਂ-ਜਿਉਂ ਚੇਤਨਾ ਦਾ ਵਿਕਾਸ ਹੁੰਦਾ ਹੈ ਤੇ ਆਪਣੇ ਵਿਰਸੇ ਵੱਲ ਨੂੰ ਮੁੜਦੇ ਆ ਤੇ ਦੇਖਦੇ ਆ ਕਿ ਵਿਸ਼ਵ ਪੱਧਰ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਡਿਵੈਲਪ ਹੋ ਰਹੀਆਂ ਨੇ, ਕਿਉਂਕਿ ਜਿਹੜਾ ਪੱਛਮੀ ਧੁਨਾਂ ਦੇ ਉੱਪਰ ਵਜਾਇਆ ਜਾਂਦਾ ਬੈਂਡ ਉਹ ਗੁਲਾਮੀ ਦਾ ਪ੍ਰਤੀਕ ਮਾਲੂਮ ਹੁੰਦਾ ਸੀਗਾ, ਕਿਉਂਕਿ ਹੋਰ ਵੀ ਬਹੁਤ ਕੁਝ ਛੱਡਿਆ ਜਾ ਰਿਹਾ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹ ਜਿਹੜੀਆਂ ਕਿ ਅੰਗਰੇਜ਼ਾਂ ਦੇ ਨਾਲ ਚੀਜ਼ਾਂ ਆਈਆਂ ਸਨ, ਜਿਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਆਪ ਨੂੰ ਸੈੱਟ ਕੀਤਾ ਸੀ, ਉਹ ਸਾਨੂੰ ਇੱਕ ਇੱਕ ਗੁਲਾਮੀ ਦੀ ਅਹਿਸਾਸ ਕਰਵਾਉਂਦੀ ਸੀ।
ਹੂੰ
ਉਸ ਨੂੰ ਛੱਡ ਕੇ ਅਸੀਂ ਆਪਣੀਆਂ ਜਿਹੜੀਆਂ ਸ਼ਾਨਦਾਰ ਰਵਾਇਤਾਂ ਨੇ, ਸਾਡਾ ਜਿਹੜਾ ਵਿਰਸਾ, ਸਾਡਾ ਜਿਹੜਾ ਮੁੱਢਲੇ ਸਮੇਂ ਤੋਂ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਵਿਸ਼ਨੂੰ ਭਗਤ ਅਵਤਾਰ ਜੀ ਵੇਲੇ, ਵਿਸ਼ਨੂੰ ਦੇਵਤਾ ਜੀ ਦੇ ਵੇਲੇ ਇਹ ਤੇ ਉਸ ਤੋਂ ਪਹਿਲਾਂ ਦੀ ਇਹਦਾ ਸੰਬੰਧ ਹੈ ਸਾਡੇ ਸਮਾਜ ਦੇ ਨਾਲ, ਸਾਡੇ ਦੇਸ਼ ਦੇ ਨਾਲ, ਸਾਡੀ ਕੌਮ ਦੇ ਨਾਲ, ਉਹਨਾਂ ਰਵਾਇਤਾਂ ਵੱਲ ਨੂੰ ਇੱਕ ਮੋੜਾ ਕੱਟਣ ਦੀ ਚੇਸ਼ਟਾ ਕੀਤੀ ਗਈ ਹੈ।
ਹੂੰ ਹੂੰ ਜੀ।
ਜੀ ਹੋਕਰ ਸਾਹਿਬ।
ਕਹਿੰਦਾ ਭਾਵ ਕਿ ਜਿਹੜੀਆਂ ਬੈਂਡ ਵਾਜੇ ਦੀਆਂ ਧੁਨਾਂ ਸਨ ਉਹ ਹਾਲੇ ਤਾਈਂ ਗੁਲਾਮੀ ਦਾ ਪ੍ਰਤੀਕ ਸਨ। ਅੰਗਰੇਜ਼ ਸਾਮਰਾਜ ਵੇਲੇ ਉਹ ਸਾਡੇ ਸਮਾਜ ਦੇ ਵਿੱਚ ਉਹ ਪ੍ਰਚਲਿਤ ਹੋਈਆਂ, ਤੁਰੀਆਂ ਤੇ ਹਾਲੇ ਉਵੇਂ ਹੂਬਹੂ ਅੱਗੇ ਵਧ ਰਹੀਆਂ ਸਨ, ਜਿਸ ਉੱਤੇ ਕਿ ਅੱਜ ਭਾਰਤ ਨੇ ਰੋਕ ਲਗਾਈ ਹੈ। ਅੱਜ ਭਾਰਤ ਨੇ ਇੱਕ ਵੱਖਰੀ ਤਰ੍ਹਾਂ ਦਾ ਆਜ਼ਾਦੀ ਦਾ ਅਹਿਸਾਸ ਵੀ ਕੀਤਾ ਹੈ। ਸੰਵਿਧਾਨ ਲਾਗੂ ਹੁੰਦਾ ਅੱਜ ਦੇ ਦਿਨ ਛੱਬੀ ਜਨਵਰੀ ਨੂੰ, ਤੇ ਵੱਡੀ ਗੱਲ ਇਹ ਕਿ ਇੱਕ ਨਵੀਂ ਤਰ੍ਹਾਂ ਦਾ ਇੱਕ ਸੰਖ ਤੇ ਨਗਾਰਾ ਵੀ ਲਾਗੂ ਹੋਇਆ। ਜੀ।
ਭਿੰਡਰ ਸਾਹਿਬ, ਇਸ ਤਰ੍ਹਾਂ ਦੇ ਨਾਲ ਕੌਮੀ ਚੇਤਨਾ ਪੈਦਾ ਕੀਤੀ ਜਾ ਰਹੀ ਹੈ। ਦੇਸ਼ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਵੱਖਰਾ ਸੰਕੇਤ ਦਿੱਤਾ ਜਾ ਰਿਹਾ ਹੈ, ਆਪਣਾ ਇੱਕ ਅਹਿਸਾਸ ਕਰਾਇਆ ਜਾ ਰਿਹਾ ਹੈ, ਆਪਣੀ ਜਿਹੜੀ ਗੌਰਵਸ਼ਾਲੀ ਇਤਿਹਾਸ ਹੈ, ਆਪਣਾ ਮਿਥਿਹਾਸ ਹੈ, ਉਸ ਵੱਲ ਨੂੰ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਭਾਰਤ ਹੁਣ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਸ਼ਕਤੀ ਬਣ ਕੇ ਉੱਭਰ ਰਿਹਾ ਹੈ।
ਹੂੰ
ਇਸ ਦੇ ਲਈ ਸਾਡੀਆਂ ਸਰਕਾਰਾਂ, ਸਾਡੀ ਕੌਮੀ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਕਿ ਭਾਰਤ ਦੇ ਵਿੱਚ ਇਸ ਗੌਰਵਸ਼ਾਲੀ ਵਿਰਸੇ ਨੂੰ, ਗੌਰਵਸ਼ਾਲੀ ਸਾਡੇ ਇਤਿਹਾਸ ਮਿਥਿਹਾਸ ਨੂੰ ਵਿਸ਼ਵ ਪੱਧਰ ਦੇ ਉੱਪਰ ਉਭਾਰਿਆ ਜਾਵੇ, ਨਾ ਕਿ ਅਸੀਂ ਉਸ ਤਰ੍ਹਾਂ ਹੀ ਪਿਛਲੇ ਜੋ ਲਕੀਰ ਦੇ ਫਕੀਰ ਜਾਂ ਆਪਣੀ ਗੁਲਾਮੀ ਦੀ ਜਿਹੜੀ ਅਹਿਸਾਸ ਕਰਾਉਂਦੀਆਂ ਨੇ ਜਿਹੜੀਆਂ ਧਾਰਨਾਵਾਂ ਨੇ ਜਾਂ ਜਿਹੜੇ ਸੰਕਲਪ ਨੇ, ਉਹਨਾਂ ਤੋਂ ਅਸੀਂ ਪਾਸੇ ਹਟ ਕੇ ਆਪਣੇ ਦੇਸ਼ ਨੂੰ ਹੋਰ ਬੁਲੰਦੀਆਂ ਤੇ ਸਰ ਕਰੀਏ, ਕਿਉਂਕਿ ਹੁਣ ਚੰਦਰਯਾਨ ਦੇ ਨਾਲ ਭਾਰਤ ਦਾ ਬਹੁਤ ਵੱਡਾ ਨਾਂ ਬਣ ਚੁੱਕਿਆ ਤੇ ਵੱਡੀ ਸ਼ਕਤੀ ਬਣ ਕੇ ਉੱਭਰ ਰਿਹਾ।
ਹੂੰ ਹੂੰ
ਇਸ ਦੇ ਲਈ ਜ਼ਰੂਰਤ ਹੈਗੀ ਸਾਡੀਆਂ ਜਿਹੜੀਆਂ ਧਾਰਨਾਵਾਂ ਨੇ, ਸਾਡੇ ਜਿਹੜੇ ਸੰਕਲਪ ਨੇ, ਸਾਡੇ ਜਿਹੜੇ ਅਕੀਦੇ ਨੇ, ਉਹ ਵੀ ਸਾਡੇ ਸ਼ਾਨਦਾਰ ਵਿਰਸੇ ਦੇ ਵਿੱਚੋਂ, ਸਾਡੇ ਇਤਿਹਾਸ ਦੇ ਵਿੱਚੋਂ ਹੋਣੇ ਚਾਹੀਦੇ ਹਨ। ਜੀ।
ਬਿਲਕੁਲ ਡਾਕਟਰ ਸਾਹਿਬ, ਜਿਵੇਂ ਛੱਬੀ ਜਨਵਰੀ ਨੂੰ ਗਣਤੰਤਰ ਦਿਹਾੜੇ ਉੱਤੇ ਜਾਂ ਪੰਦਰਾਂ ਅਗਸਤ ਨੂੰ ਸੁਤੰਤਰ ਦਿਹਾੜੇ ਉੱਤੇ ਸਾਡੇ ਜਦੋਂ ਇਹ ਪ੍ਰੋਗਰਾਮ ਮਨਾਏ ਜਾਂਦੇ ਨੇ ਕੌਮੀ ਪੱਧਰ ਉੱਤੇ, ਤਾਂ ਸੰਸਾਰ ਪੱਧਰ ਉੱਤੇ ਜਿਹੜੇ ਵੱਡੇ ਸਾਡੇ ਦੁਨੀਆ ਭਰ ਦੇ ਆਗੂ ਮਹਿਮਾਨ ਵਜੋਂ ਆਉਂਦੇ ਆ, ਜਿਵੇਂ ਕਿ ਹੁਣ ਵੀ ਫਰਾਂਸ ਦੇ ਜਿਹੜੇ ਸਾਡੇ ਇੱਥੇ ਆਏ ਹੋਏ ਨੇ ਛੱਬੀ ਜਨਵਰੀ ਨੂੰ। ਕਹਿੰਦਾ ਭਾਵ ਕਿ ਉਹਨਾਂ ਦੇ ਸਾਹਮਣੇ ਜਦੋਂ ਸਾਡਾ ਹੁਣ ਅਗਲੀ ਆਪਣੀ ਵਿਰਾਸਤ ਪੇਸ਼ਕਾਰੀ ਵਿਖਾਏਗੀ ਸੰਖ ਤੇ ਨਗਾਰੇ ਦੀ, ਤਾਂ ਇੱਕ ਭਾਰਤ ਨੂੰ ਇੱਕ ਵੱਖਰੀ ਤਰ੍ਹਾਂ ਦਾ ਅਹਿਸਾਸ ਹੋਵੇਗਾ, ਇੱਕ ਜਜ਼ਬਾ ਵੀ ਵੱਖਰੀ ਤਰ੍ਹਾਂ ਦਾ ਸਾਹਮਣੇ ਆਏਗਾ ਤੇ ਇੱਕ ਪੇਸ਼ਕਾਰੀ ਦਾ ਕਹਿਣ ਦਾ ਭਾਵ ਕਿ ਇੱਕ ਭਾਰਤੀ ਦਾ ਜਲਵਾ ਉਹ ਦੁਨੀਆ ਭਰ ਚ ਅੱਗੇ ਵਧੇਗਾ ਕਿ ਇੱਦਾਂ ਇੱਕ ਸੰਖ ਤੇ ਨਗਾਰੇ ਨਾਲ ਜੁੜਿਆ ਭਾਰਤ ਜਾਂ ਇੱਦਾਂ ਦੀ ਵਿਰਾਸਤ। ਜਦੋਂ ਕਿ ਇਸ ਤੋਂ ਪਹਿਲਾਂ ਅਸੀਂ ਹੁਣ ਤੱਕ ਅੰਗਰੇਜ਼ ਸਾਮਰਾਜ ਦੀ ਉਹ ਬੀਨ, ਉਹ ਵਾਜਾ ਉਦੋਂ ਤੱਕ ਹੀ ਸੀਮਤ ਸੀ।
ਜੀ ਭਿੰਡਰ ਸਾਹਿਬ, ਇਹ ਅਸਲ ਦੇ ਵਿੱਚ ਜਿਹੜਾ, ਕਿਉਂਕਿ ਜਦੋਂ ਅੰਗਰੇਜ਼ੀ ਸਾਮਰਾਜਵਾਦ ਨੇ ਸਾਡੇ ਉੱਪਰ ਕਬਜ਼ਾ ਕੀਤਾ, ਉਹਨਾਂ ਨੇ ਸਾਡੀਆਂ ਸ਼ਾਨਦਾਰ ਰਵਾਇਤਾਂ ਨੂੰ, ਸਾਡੇ ਸ਼ਾਨਦਾਰ ਪ੍ਰਬੰਧ ਨੂੰ, ਸਾਡੀਆਂ ਕੁਦਰਤੀ ਖਜ਼ਾਨ ਲੋੜਾਂ ਨੂੰ, ਸਾਡੀਆਂ ਕੁਦਰਤੀ ਜਿਹੜੀਆਂ ਸਾਡੇ ਜਿਹੜੇ ਬਣੇ ਹੋਏ ਸੀਗੇ ਧਾਰਨਾਵਾਂ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਤਹਿਸ ਨਹਿਸ ਕੀਤਾ, ਸਾਡੇ ਸਰੋਤਾਂ ਨੂੰ ਲੁੱਟਿਆ, ਸਾਨੂੰ ਗੁਲਾਮ ਬਣਾਇਆ ਤੇ ਸਾਨੂੰ ਇਸ ਤਰ੍ਹਾਂ ਦਾ ਅਹਿਸਾਸ ਕਰਾਇਆ ਕਿ ਇਹ ਭਾਰਤੀ ਬਿਲਕੁਲ ਆਜ਼ਾਦ ਨੇ, ਇਹਨਾਂ ਨੂੰ ਕੋਈ ਪਤਾ ਨਹੀਂ, ਇਹਨਾਂ ਨੂੰ ਸਲੀਕਾ ਨਹੀਂ ਹੈ, ਜਦ ਕਿ ਭਾਰਤ ਇੱਕ ਸੋਨੇ ਦੀ ਚਿੜੀ ਸੀ।
ਹੂੰ ਹੂੰ
ਭਾਰਤ ਦੇ ਵਿੱਚ ਬਹੁਤ ਵੱਡਾ ਨਾਂ ਸੀ ਤੇ ਭਾਰਤ ਬਾਰੇ ਜਿਸ ਤਰ੍ਹਾਂ ਕਿ ਆਪਾਂ ਪਿਛਲੇ ਇਤਿਹਾਸ ਨੂੰ ਝਾਤੀ ਮਾਰੀਏ ਤਾਂ ਭਾਰਤ ਦੇ ਵਿੱਚ ਉਸ ਵੇਲੇ ਸਿਵਲਾਈਜੇਸ਼ਨ ਬਹੁਤ ਉਚਲੇ ਪੱਧਰ ਤੇ ਸੀ ਤੇ ਪਰੰਤੂ ਅੰਗਰੇਜ਼ਾਂ ਨੇ ਆ ਕੇ ਆਪਣੀ ਸਾਮਰਾਜਵਾਦੀ ਨੀਤੀ ਦੇ ਤਹਿਤ ਇਸ ਤਰ੍ਹਾਂ ਦਾ ਕਾਰਜ ਕੀਤਾ ਤੇ ਉਹਨਾਂ ਨੇ ਸਾਡੇ ਧਾਰਮਿਕ ਅਕੀਦਿਆਂ ਨੂੰ, ਸਾਡੇ ਸਮਾਜਿਕ ਅਕੀਦਿਆਂ ਨੂੰ, ਸਾਡੇ ਰਾਜਨੀਤਿਕ ਨਿਸ਼ਾਨਿਆਂ ਨੂੰ ਬੁਰੀ ਤਰ੍ਹਾਂ ਤਹਿਸ ਨਹਿਸ ਕਰਕੇ ਇਸ ਤਰ੍ਹਾਂ ਪ੍ਰਭਾਵਿਤ ਕੀਤਾ ਕਿ ਅਸੀਂ ਹੀਨ ਭਾਵਨਾ ਦਾ ਸ਼ਿਕਾਰ ਹੋ ਗਏ।
ਹੂੰ ਹੂੰ
ਪਰੰਤੂ ਅੰਗਰੇਜ਼ਾਂ ਨੇ ਜਾਣ ਤੋਂ ਬਾਅਦ ਪਚੱਤਰ ਸਾਲਾਂ ਦੇ ਬਾਅਦ ਸਾਨੂੰ ਇਹ ਅਹਿਸਾਸ ਹੋਇਆ ਕਿ ਅਸੀਂ ਬਹੁਤ ਵੱਡੀ ਸ਼ਕਤੀਆਂ ਤੇ ਸਾਡੇ ਵਿੱਚ ਇਸ ਤਰ੍ਹਾਂ ਦੀਆਂ ਭਾਵਨਾਵਾਂ ਨੇ, ਇਹਨਾਂ ਨੂੰ ਉਜਾਗਰ ਕਰਨ ਦੇ ਲਈ ਇੱਕ ਬੜਾ ਸਵਾਗਤਯੋਗ ਕਾਰਜ ਹੈ ਜਿਹੜਾ ਕਿ ਸੰਖ ਤੇ ਨਗਾਰੇ ਦੇ ਨਾਲ ਅੱਜ ਪ੍ਰਗਟ ਹੋਇਆ ਵਿਸ਼ਵ ਪੱਧਰ ਦੇ, ਕਿਉਂਕਿ ਹੁਣ ਸੂਚਨਾ ਟੈਕਨਾਲੋਜੀ ਇੰਨੀ ਵਿਕਸਿਤ ਹੋ ਚੁੱਕੀ ਹੈ ਕਿ ਨਾਲ ਦੀ ਨਾਲ ਸਮੁੱਚੇ ਦੇਸ਼ ਦੇ ਹਰੇਕ ਕੋਨੇ ਦੇ ਵਿੱਚ ਇਹ ਅਹਿਸਾਸ ਫੈਲ ਰਿਹਾ ਹੈ, ਜਿਹਦੇ ਕਾਰਨ ਲੋਕਾਂ ਦੇ ਵਿੱਚ, ਆਮ ਦੁਨੀਆ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਵੇਗਾ ਕਿ ਭਾਰਤੀ ਬਹੁਤ ਵੱਡੀ ਮਹਾਨ ਕੌਮ ਹੈ ਤੇ ਭਾਰਤ ਦੇ ਵਿੱਚ ਬਹੁਤ ਅਮੀਰ ਵਿਰਾਸਤ ਹੈ।
ਹੂੰ ਹੂੰ
ਜੀ
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਕਿ ਇੱਕ ਸੋਨੇ ਦੀ ਚਿੜੀ ਸੀ, ਤਾਂ ਜੇਕਰ ਆਪਾਂ ਬਹੁਤ ਪਿੱਛੇ ਝਾਤ ਮਾਰੀਏ ਤਾਂ ਸੰਸਾਰ ਦੇ ਜੌਹਰੀ, ਦੁਨੀਆ ਦੇ ਜਿਹੜੇ ਸਰਮਾਏਦਾਰ ਲੋਕ, ਉਹ ਜਿਹੜੇ ਸੋਨੇ ਦਾ ਵਪਾਰ ਕਰਨ ਵਾਲੇ, ਚਾਂਦੀ ਦਾ ਉਸ ਸਮੇਂ ਵਪਾਰ ਕਰਨ ਵਾਲੇ, ਦੁਰਲੱਭ ਚੀਜ਼ਾਂ ਹੀਰਾ ਹੀਰਿਆਂ ਦਾ ਵਪਾਰ ਕਰਨ ਵਾਲੇ ਲੋਕ, ਉਹ ਭਾਰਤ ਨੂੰ ਲੱਭਦੇ ਸੀ ਭੂਗੋਲਿਕ ਪੱਖੋਂ, ਕਿੱਥੇ ਭਾਰਤ ਹੈ ਤਾਂ ਕਿ ਭਾਰਤ ਦੇ ਨਾਲ ਸਾਡਾ ਵਪਾਰ ਹੋ ਸਕੇ। ਭਾਰਤ ਦੀ ਇੱਕ ਇੰਨੀ ਪਹੁੰਚ ਸੀ ਤੇ ਅਸੀਂ ਹੀਨ ਭਾਵਨਾ ਦਾ ਸ਼ਿਕਾਰ ਹੋਏ ਕਿ ਅਸੀਂ ਜਿਹੜਾ ਹੈ ਆਪਣਾ ਨਗਾਰਾ ਤੇ ਸ਼ੰਖ ਉਹਨੂੰ ਕਈ ਸਾਲ ਭੁੱਲੇ ਰਹੇ, ਵਿਸਰੇ ਰਹੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਵੀ ਸਟੱਡੀ ਦੇ ਦੌਰਾਨ ਇਹ ਵੀ ਸਾਹਮਣੇ ਆ ਰਿਹਾ ਕਿ ਸਾਮਰਾਜੀ ਤਾਕਤਾਂ ਨੇ ਸਰਮਾਏਦਾਰੀ ਦੇ ਆਪਣੀ ਹੈਂਕੜ ਦੇ ਲਈ, ਆਪਣੇ ਹਿੱਤਾਂ ਦੇ ਲਈ ਦੇਸ਼ ਦੇ ਦੋ ਟੋਟੇ ਕੀਤੇ, ਵੰਡ ਕੀਤੀ।
ਹੂੰ
ਉਹਦੇ ਪਿੱਛੇ ਵੀ ਇੱਕ ਇਹ ਸਾਹਮਣੇ ਆ ਰਹੀ ਹੈ ਸਟੱਡੀ ਤੋਂ ਬਾਅਦ ਕਿ ਜਿਹੜਾ ਕਿ ਸਾਡਾ ਵਪਾਰ ਦਾ, ਏਸ਼ੀਆ ਤੇ ਯੂਰਪ ਦੇ ਵਪਾਰ ਦਾ ਸਿਲਕ ਰੂਟ ਸੀ, ਉਸ ਦੇ ਉੱਪਰ ਉਸ ਤੋਂ ਭਾਰਤ ਨੂੰ ਦੂਰ ਕਰਨ ਦੇ ਲਈ ਅਤੇ ਸਮੁੰਦਰੀ ਰਸਤੇ ਰਾਹੀਂ ਵਪਾਰ ਕਰਨ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਪਾਕਿਸਤਾਨ ਦੋ ਮੁਲਕ ਬਣਾਏ, ਤਾਂ ਕਿ ਕਿਉਂਕਿ ਸਮੁੰਦਰ ਦੇ ਉੱਪਰ ਉਹਨਾਂ ਦੀ ਪੱਛਮੀ ਸ਼ਾਸਕਾਂ ਦੀ, ਸਾਮਰਾਜੀਆਂ ਦੀ ਆਪਣੀ ਸਰਦਾਰੀ ਹੈ ਤੇ ਉਸ ਦੇ ਰਾਹੀਂ ਉਹ ਆਪਣੀਆਂ ਸਾਰੀਆਂ ਸ਼ਕਤੀਆਂ ਠੂਸਣਾ ਚਾਹੁੰਦੇ ਸੀ।
ਹੂੰ
ਇਸ ਕਰਕੇ ਉਹਨਾਂ ਨੇ ਸਾਡੇ ਹਿੰਦੁਸਤਾਨ ਦੇ ਵਿੱਚ ਇਕੱਲੇ ਹੀ ਸਿੱਧੇ ਤੌਰ ਤੇ ਹੀ ਲੁੱਟ ਨਹੀਂ ਕੀਤੀ, ਉਹਨਾਂ ਨੇ ਸਾਡੇ ਵਿਚਾਰਾਤਮਕ ਤੌਰ ਦੇ ਉੱਪਰ ਵੀ ਸਾਡੇ ਵਿੱਚ ਆਪੋ ਧਾੜ ਕਰਕੇ ਸਾਡੇ ਹਿੰਦੁਸਤਾਨ ਨੂੰ ਬਿਲਕੁਲ ਇਸ ਤਰ੍ਹਾਂ ਦਾ ਬਣਾਇਆ ਤੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਪੈਦਾ ਕੀਤੀ। ਤੇ ਹੁਣ ਜੋ ਪੁਨਰ ਜਾਗਰਤੀ ਦਾ ਕਾਲ ਕਹਾਂਗੇ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ ਕਿ ਅੰਮ੍ਰਿਤ ਕਾਲ ਆ ਗਿਆ, ਤੇ ਇਸ ਦੌਰਾਨ ਇਸ ਤਰ੍ਹਾਂ ਦੇ ਜਿਹੜੇ ਵੱਡੇ ਨਿਰਣੇ ਲਏ ਜਾ ਰਹੇ ਨੇ, ਇਹ ਵੀ ਦੇਸ਼ ਦੀ ਕੌਮ ਦੇ ਲਈ, ਸਮਾਜ ਦੇ ਲਈ ਇੱਕ ਬੜਾ ਵੱਡਾ ਗੌਰਵ ਦਾ ਵਿਸ਼ਾ ਨੇ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕਰ ਰਹੇ ਹਾਂ ਸੰਖ ਦਾ, ਤਾਂ ਜਦੋਂ ਲਾਊਡ ਸਪੀਕਰ ਯੁੱਗ ਤੋਂ ਪਹਿਲਾਂ, ਬਿਜਲੀ ਯੁੱਗ ਤੋਂ ਪਹਿਲਾਂ, ਜਦੋਂ ਲਾਊਡ ਸਪੀਕਰ ਹਾਲੇ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਸਥਾਪਿਤ ਨਹੀਂ ਸਨ, ਤਾਂ ਉੱਥੇ ਜਿਹੜੇ ਗ੍ਰੰਥੀ ਸਿੰਘ, ਪਾਠੀ ਸਿੰਘ ਜਾਂ ਪੁਜਾਰੀ ਮੰਦਰਾਂ ਦੇ, ਉਹ ਸੰਖ ਵਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਸੀ, ਟਾਈਮ ਦਾ ਸੁਨੇਹਾ ਦਿੰਦੇ ਸੀ, ਅੰਮ੍ਰਿਤ ਵੇਲੇ ਦੀ ਗੱਲ ਹੁੰਦੀ ਸੀ, ਸੰਧਿਆ ਵੇਲੇ ਦੀ ਗੱਲ ਹੁੰਦੀ ਸੀ ਸੰਖ ਜ਼ਰੀਏ।
ਜੀ
ਸੰਖ ਇੱਕ ਸਮੇਂ ਦਾ ਸੂਚਕ ਵੀ ਮੰਨਿਆ ਜਾਂਦਾ ਸੀ। ਜਿੱਥੇ ਤੁਸੀਂ ਦੱਸਿਆ ਕਿ ਸੰਖ ਸਰੀਰ ਦੇ ਲਈ ਵੀ ਵਜਾਉਣਾ ਇੱਕ ਸਿਹਤ ਪੱਖੋਂ ਵੀ ਬੜਾ ਵਾਜਬ ਹੈ, ਗੁਣਕਾਰੀ ਹੈ, ਉੱਥੇ ਇੱਕ ਕਦੇ ਸਮੇਂ ਦਾ ਸੂਚਕ ਵੀ ਰਿਹਾ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਕਈ ਵਾਰੀ ਅਸੀਂ ਆਪ ਦੇਖੇ ਨੇ ਕਿ ਜਦੋਂ ਨਿਹੰਗ ਸਿੰਘਾਂ ਦੇ ਦਲ ਆਉਂਦੇ ਹੁੰਦੇ ਸੀਗੇ, ਉਹਨਾਂ ਦੇ ਰਮਤ ਦਲ ਆਉਂਦੇ ਤੇ ਉਹ ਨਗਾਰੇ ਦੀ ਚੋਟ ਦੇ ਨਾਲ ਆਪਣਾ ਦਲ ਉਤਰਦਾ ਸੀ ਤੇ ਨਗਾਰੇ ਦੀ ਚੋਟ ਦੇ ਨਾਲ ਹੀ ਉੱਥੋਂ ਵਿਦਾ ਹੁੰਦੇ ਸੀਗੇ ਦੋ ਚਾਰ ਦਿਨ ਠਹਿਰ ਕੇ।
ਹੂੰ
ਇਸੇ ਤਰ੍ਹਾਂ ਜਿਹੜੇ ਨਿਰਮਲਿਆਂ ਦੇ ਜਾਂ ਉਦਾਸੀਆਂ ਦੇ ਅਖਾੜੇ ਚੱਲਦੇ ਸੀ, ਜਿਹੜੇ ਕਿ ਰਮਤ ਚੱਲਦੀ ਸੀ, ਇਹ ਬੜੀ ਵੱਡੀ ਪਰੰਪਰਾ ਸੀ ਪੰਜਾਬ ਦੇ ਵਿੱਚ ਹੀ, ਹਿੰਦੁਸਤਾਨ ਦੇ ਵਿੱਚ ਹੀ।
ਹੂੰ ਹੂੰ
ਉਹ ਜਗ੍ਹਾ ਜਗ੍ਹਾ ਜਾ ਕੇ ਉਹਨਾਂ ਨੂੰ, ਵਿਦਿਆਰਥੀਆਂ ਨੂੰ ਪੜ੍ਹਾਉਂਦੇ ਵੀ ਸਨ ਤੇ ਗਿਆਨ ਦਾ ਭੰਡਾਰਾ ਵੀ ਕਰਦੇ ਸਨ। ਉਹਨਾਂ ਦੇ ਵਿੱਚ ਹਾਥੀ ਘੋੜੇ ਤੇ ਹੋਰ ਵੀ ਖਾਸਾ ਉਹਨਾਂ ਦਾ ਲਾਮ ਲਸ਼ਕਰ ਹੁੰਦਾ ਸੀ। ਉਦੋਂ ਵੀ ਨਗਾਰੇ ਵਜਾਏ ਜਾਂਦੇ ਸਨ, ਨਰਸਿੰਗੇ ਵੀ ਵਜਾਏ ਜਾਂਦੇ ਸਨ। ਇਸ ਤਰ੍ਹਾਂ ਦਾ ਨਗਾਰਿਆਂ ਦੇ ਨਾਲ ਨਗਾਰੇ ਤੇ ਸੰਖ ਵਜਾ ਕੇ ਉਹਨਾਂ ਦਾ ਸੰਕੇਤ ਹੁੰਦਾ ਸੀਗਾ ਵੀ ਹੁਣ ਇਹ ਸਮਾਂ ਹੋ ਗਿਆ ਤੇ ਹੁਣ ਅਖਾੜੇ ਵਾਲੇ ਉਤਰੇ ਹੋਏ ਨੇ ਤੇ ਹੁਣ ਅਖਾੜਾ ਜਾਏਗਾ। ਇਸ ਤਰ੍ਹਾਂ ਦੀ ਇੱਕ ਬੜੀ ਵੱਡੀ ਪਰੰਪਰਾ ਭਾਰਤ ਦੇ ਵਿੱਚ ਰਹੀ ਹੈ ਤੇ ਵੱਡੇ ਜਿਹੜੇ ਤੀਰਥ ਸਥਾਨ ਨੇ ਉਹਨਾਂ ਤੇ ਹੁਣ ਵੀ ਸੰਖ ਵਜਾਏ ਜਾਂਦੇ ਨੇ, ਮੰਦਰਾਂ ਦੇ ਵਿੱਚ ਵੀ ਸੰਖ ਵਜਾਏ ਜਾਂਦੇ ਨੇ। ਬਹੁਤ ਜਗ੍ਹਾ ਦੇ ਉੱਪਰ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਤੇ ਸੰਖ ਵਜਾ ਕੇ ਸ਼ੁਭ ਮਹੂਰਤ ਦਾ ਐਲਾਨ ਵੀ ਕੀਤਾ ਜਾਂਦਾ। ਜਦੋਂ ਵੀ ਕੋਈ ਕਾਰਜ ਕੀਤੇ ਜਾਂਦੇ ਨੇ, ਸੰਖ ਵਜਾਇਆ ਜਾਂਦਾ ਹੈਗਾ। ਇਸ ਤਰ੍ਹਾਂ ਦਾ ਅੱਜ ਇਹ ਜਿਹੜਾ ਸ਼ੁਭ ਆਗਮਨ ਕੀਤਾ ਗਿਆ, ਇਹ ਬਹੁਤ ਵੱਡੀ ਪੱਧਰ ਦੇ ਉੱਪਰ ਬੜਾ ਵੱਡਾ ਫੈਸਲਾ, ਇਸ ਨੂੰ ਵਿਚਾਰਵਾਨ ਇੱਕ ਬਹੁਤ ਵੱਡਾ ਫੈਸਲਾ ਮੰਨ ਰਹੇ ਨੇ ਤੇ ਬੜੀ ਵੱਡੀ ਇਸ ਦੀ ਇੱਕ ਉਪਲਬਧੀ ਵੀ ਹੈ। ਇਸ ਤਰ੍ਹਾਂ ਦਾ ਫੈਸਲਾ ਲੈਣ ਦੇ ਲਈ ਬੜੀ ਤਕੜੀ will power ਦੀ ਜ਼ਰੂਰਤ ਹੁੰਦੀ ਹੈ ਜੀ।
ਬਿਲਕੁਲ ਡਾਕਟਰ ਸਾਹਿਬ, ਜਿੱਥੇ ਪਹਿਲਾਂ ਜਿਹੜਾ ਬੈਂਡ ਵਾਜੇ ਨਾਲ ਸਾਡਾ ਭਾਰਤ ਦੀ ਪਰੇਡ ਅੱਗੇ ਵੱਧਦੀ ਸੀ, ਤੁਰਦੀ ਸੀ ਕੌਮੀ ਪੱਧਰ ਦੀ, ਉੱਥੇ ਹੁਣ ਸਾਡੇ ਆਪਣੇ ਆਪਣੇ ਸਾਡੇ ਸਾਜ਼ਾਂ ਨਾਲ, ਆਪਣੇ ਸਾਡੇ ਇਤਿਹਾਸ ਦੇ ਨਾਲ, ਆਪਣੇ ਸਾਡੇ ਮੁੱਲਵਾਨ ਜਿਹੜੀਆਂ ਰਵਾਇਤਾਂ ਦੇ ਨਾਲ, ਕਹਿ ਲਈਏ ਕਿ ਸੰਖ ਤੇ ਨਗਾਰੇ ਦੀ ਚੋਟ ਦੇ ਨਾਲ ਇਹ ਸਾਡੀ ਕੌਮੀ ਪਰੇਡ ਤੁਰਿਆ ਕਰੇਗੀ। ਭਾਰਤ ਨੂੰ ਅੱਜ ਤੋਂ ਇੱਕ ਵੱਖਰੀ ਤਰ੍ਹਾਂ ਦਾ ਮਾਣ ਵੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਸੰਖ ਤੇ ਨਗਾਰੇ ਪ੍ਰਤੀ ਬੜੀ ਪ੍ਰਫੁੱਲਤ ਢੰਗ ਦੇ ਨਾਲ ਇੱਕ ਅਹਿਮ ਵਾਕਫੀਅਤ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕੀਤੀ। ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
e-Mission Punjabi.